ਔਰ ਮੇਰਾ ਨਾਮ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਜੀ? ਕੀ ਨਾਮ ਆਪਣਾ?
ਕੁੱਲੇ ਦੇ ਕੁੱਲੇ ਤੋਂ ਰਹਿਣ ਵਾਲੇ ਜੀ।
ਨਾਮ ਕੀ ਆਪਣਾ?
ਰਾਜਵੀਰ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਕੁੱਲੇ ਦੇ ਰਹਿਣ ਵਾਲੇ ਆ ਜੀ।
ਹਾਂਜੀ, ਕੀ ਅੱਜ ਕੀ ਗੱਲ ਹੋਈ ਹੈ ਜੀ?
ਕੋਈ ਗੱਲ ਨਹੀਂ ਸਰ, ਨੰਬਰ ਲੰਗਰ ਲਾਇਆ ਸੀ ਤੇ ਬੱਚੇ ਖੇਡਦੇ ਪਏ ਸੀ, ਇਹ ਢੱਕਣ ਦੇ ਉੱਤੇ ਬਹਿ ਗਈ ਹੈ।
ਹਾਂਜੀ।
ਇਹਦੇ ਆਵਾਜ਼ਾਂ ਦੂਰੋਂ ਦਿੰਦੇ ਦਿੰਦੇ ਸਰ, ਫੜਦਿਆਂ ਫੜਦਿਆਂ ਗੁੜੀਆ ਵਿੱਚ ਡਿੱਗ ਗਈ।
ਹਾਂਜੀ।
ਹੋਰ ਕੁਛ ਨਹੀਂ ਸਰ ਜੀ। ਅਸੀਂ ਇੱਥੇ ਲੈ ਕੇ ਆਏ ਗੁਰੂ ਨਾਨਕ ਹਸਪਤਾਲ ਸਰ। ਗਰੀਬ ਹੈਗੇ, ਸਾਡੀ ਮਦਦ ਕੀਤੀ ਜਾਵੇ।
ਤੇ ਵਾਹ, ਪੂਰੀ ਗ- ਸੜ ਗਈ ਸੀ ਉਦੋਂ?
ਹਾਂਜੀ ਸਰ ਜੀ, ਅਸੀਂ ਹਸਪਤਾਲ ਲੈ ਨਹੀਂ ਸਰ ਜੀ, ਸਬਜ਼ੀ ਤਾਂ ਸਵੇਰ ਦੀ ਲਾ ਕੇ ਰੱਖੀ ਸੀ, ਵੈਸੇ ਗਰਮੀ ਦਾ ਕਰਕੇ ਗਰਮ ਸੀਗੀ।
ਸਬਜ਼ੀ ਗਰਮ ਸਬਜ਼ੀ?
ਫੜਦਿਆਂ ਫੜਦਿਆਂ ਹੀ ਮਤਲਬ ਜਦੋਂ ਫੜੀ ਨਾ, ਫੜਦਿਆਂ ਫੜਦਿਆਂ ਜਲ ਗਈ।
ਅੱਛਾ ਜੀ। ਕਿੰਨੇ ਕੁ ਸਾਲ ਦੀ ਹੈ? ਇਹਦਾ ਨਾਮ ਕੀ ਹੈ ਜੀ?
ਇਹ ਤਿੰਨ ਸਾਲ ਦੀ ਹੈ, ਮਨਜੋਤ ਨਾਂ ਇਹਦਾ।
ਨਾ, ਮਨਜੋਤ ਨਾਮ?
ਹਾਂਜੀ।
ਠੀਕ ਹੈ। ਹੁਣ ਤੁਸੀਂ ਅੰਮ੍ਰਿਤਸਰ ਗੁਰੂ ਨਾਨਕ ਹਸਪਤਾਲ ਲੈ ਕੇ ਆਏ?
ਹਾਂਜੀ।
ਹੁਣ ਡਾਕਟਰ ਨੇ ਕੀ ਕਿਹਾ ਜੀ? ਇਲਾਜ ਕਰ ਰਹੇ ਡਾਕਟਰ?
ਕੋਈ ਗੱਲ ਨਹੀਂ, ਡਾਕਟਰ ਇਲਾਜ ਕਰ ਰਿਹਾ, ਕਹਿੰਦੇ ਕੋਈ ਗੱਲ ਨਹੀਂ, ਠੀਕ ਹੋ ਜਾਏਗੀ।
ਤੋਂ ਤੇਰਾ ਨੇ ਕੀ ਗੱਲ ਹੋਈ ਹੈ ਜੀ ਅੱਜ?
ਵੀਰੇ, ਕੁੱਲੇ ਦੇ ਰਹਿਣ ਵਾਲੇ ਆ, ਨਾਮ ਮੇਰਾ ਹਰਪ੍ਰੀਤ ਕੌਰ ਹੈ। ਲੰਗਰ ਲਾਇਆ ਮਾਤਾ ਰਾਣੀ ਦਾ। ਅਸੀਂ ਤਾਂ ਮਾਤਾ ਰਾਣੀ ਦੀ ਸੇਵਾ ਕਰਦੇ ਪਏ ਹਾਂ।
ਹਾਂਜੀ।
ਬੱਚਿਆਂ ਨੂੰ ਬਥੇਰਾ ਫੜ ਕੇ ਰੱਖੀਦਾ, ਪਰ ਨਹੀਂ ਬੱਚੇ ਫੜੇ ਰਹਿੰਦੇ। ਤੁਹਾਨੂੰ ਪਤਾ ਬੱਚੇ ਸ਼ੈਤਾਨ ਕਰਦੇ ਆ।
ਹੁਣ ਅੱਜ ਕੀ ਗੱਲ ਹੋਈ ਸੀ ਅੱਜ?
ਕੀ ਹੋਇਆ ਨਹੀਂ ਹੈ ਵੀਰੇ, ਸਬਜ਼ੀ ਵਿੱਚ ਗਿਰ ਗਈ ਹੈ, ਹੋਰ ਕੋਈ ਬਾਤ ਨਹੀਂ ਹੋਈ।
ਹਾਂਜੀ। ਕਿੰਨੇ ਸਾਲ ਦਾ?
ਇਹ ਤਿੰਨ ਸਾਲ ਦਾ ਬੱਚਾ ਹੈ।
ਹਾਂਜੀ।
ਹਾਂਜੀ। ਗੁ- ਹਾਂਜੀ, ਗੁੜੀਆ ਹੈ।
ਕੁੜੀ ਹੈਗੀ ਹੈ? ਤੇ ਕੀ ਹੈ?
ਅਸੀਂ ਅੰਮ੍ਰਿਤਸਰ।
ਅੱਛਾ ਜੀ।
ਪਹਿਲਾਂ ਜਿੱਥੇ ਲੈ ਖੜਿਆ ਖੜਿਆ ਸੀ, ਉਹ ਵੀ ਦੱਸੋ।
ਹਾਂ।
ਪਹਿਲਾਂ ਅਸੀਂ ਸਰਕਾਰੀ ਹਸਪਤਾਲ ਪੱਟੀ ਖੜਿਆ ਹੋਇਆ ਸੀ, ਉਹਨਾਂ ਨੇ ਸਾਨੂੰ ਅੰਮ੍ਰਿਤਸਰ ਭੇਜ ਦਿੱਤਾ ਹੈ।
ਹਾਂਜੀ, ਤੇ ਹੁਣ? ਹਾਂਜੀ, ਹੁਣ ਸਰਕਾਰ ਨੂੰ ਕੀ ਤੇ?
ਮਦਦ ਕਰਨਗੇ ਹੀ ਹੁਣ ਜੋ ਇੰਨੇ ਜੋਗੇ ਹੈਗੇ ਆ।
ਹਾਂਜੀ।
ਅਸੀਂ ਤਾਂ ਮਾਤੜ ਹੈਗੇ ਆ, ਡੰਗ ਦੀ ਡੰਗ ਖਾਂਦਾ ਵੀਰੇ। ਬਹੁਤ ਸਾਡੀ ਗਰੀਬੀ ਘਰ ਦੇ ਵਿੱਚ ਆਪਦੇ, ਅਸੀਂ ਉਹੀ ਕਮਾਉਣਾ, ਉਹੀ ਖਾਣਾ ਹੈ।
ਅੱਛਾ, ਲੰਗਰ ਲਾਏ ਤੇ ਲੰਗਰ ਦੇ ਵਿੱਚ ਡਿੱਗ ਪਏ?
ਹਾਂਜੀ, ਲੰਗਰ ਲਾਇਆ ਵੀਰੇ।
ਠੀਕ।
ਹਾਂਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।